ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ। ਇੱਕ ਬੁਢਲਾਡੇ ਤੋਂ ਖਬਰ ਮੰਦਭਾਗੀ ਸਾਹਮਣੇ ਆ ਰਹੀ ਹੈ। ਮਿਲੀ ਜਾਣਕਾਰੀ ਅਨੁਸਾਰ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਇੱਕ ਵਿਅਕਤੀ ਨੂੰ ਸ਼ਰੇਆਮ ਗੋਲੀਆਂ ਮਾਰ ਕੇ ਕਤਲ ਕਰਨ ਦਾ ਸਮਾਚਾਰ ਮਿਲਿਆ ਹੈ। ਇਕੱਤਰ ਜਾਣਕਾਰੀ ਅਨੁਸਾਰ ਸਿਵਲ ਹਸਪਤਾਲ ਬੁਢਲਾਡਾ ਵਿਖੇ ਸਥਾਨਕ ਪੁਲਿਸ ਦੇ ਖਿਲਾਫ ਅਣਗਹਿਲੀ ਕਾਰਨ ਦੇ ਦੋਸ਼ ਲਗਾਉਂਦਿਆਂ ਹੋਇਆਂ ਇੱਕ ਦਿਨ ਪਹਿਲਾਂ ਹੀ ਇੱਕ ਸੰਬੰਧੀ ਝਗੜਾ ਸਥਾਨਕ ਪੁਲਿਸ ਨੂੰ ਸੂਚਿਤ ਕੀਤਾ ਗਿਆ ਸੀ, ਜਿੱਥੇ ਪੁਲਿਸ ਵੱਲੋਂ ਸਮਝੌਤਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰੰਤੂ ਸਥਾਨਕ ਪੁਲਿਸ ਵੱਲੋਂ ਜਾਣਬੁੱਝ ਕੇ ਅਣਗਹਿਲੀ ਕਰਨ ਦੇ ਦੋਸ਼ ਪੁਲਿਸ ਉੱਪਰ ਲਗਾਏ ਜਾ ਰਹੇ ਹਨ। ਉਹਨਾਂ ਨੇ ਕਿਹਾ ਕਿ ਪਰੰਤੂ ਦੋਵੇਂ ਤਰ੍ਹਾਂ ਦੇ ਰੰਜਿਸ਼ ਕਾਰਨ ਅੰਜਾਮ ਕਤਲ ਤੱਕ ਹੈ। ਬੁਢਲਾਡਾ ਦੇ ਬਰੇਟਾ ਰੋਡ ਤੇ ਸਮਝੌਤੇ ਦੀ ਆੜ ਹੇਠ ਇੱਕ ਕਤਲ ਨੂੰ ਅੰਜਾਮ ਦਿੱਤਾ ਗਿਆ ਹੈ, ਜਿੱਥੇ ਕਿ ਮ੍ਰਿਤਕ ਵਾਰਸਾਂ ਵੱਲੋਂ ਸਿਵਲ ਹਸਪਤਾਲ 'ਚ ਭਾਰੀ ਹੰਗਾਮੇ ਤੋਂ ਬਾਅਦ ਦੋਸ਼ੀਆਂ ਖਿਲਾਫ ਕਾਰਵਾਈ ਦੀ ਮੰਗ ਕੀਤੀ ਗਈ ਹੈ। ਇਸ ਉੱਤੇ ਜਿੱਥੇ ਡੀਐਸਪੀ ਬੁਢਲਾਡਾ ਸਿਕੰਦਰ ਸਿੰਘ ਚੀਮਾ ਨੇ ਲੋਕਾਂ ਦੇ ਰੋਹ ਨੂੰ ਸ਼ਾਂਤ ਕਰਦਿਆਂ ਕਾਰਵਾਈ ਕਰਨ ਦਾ ਭਰੋਸਾ ਦਿੰਦਿਆਂ ਮ੍ਰਿਤਕ ਵਾਰਸਾਂ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰੰਤੂ ਮ੍ਰਿਤਕ ਹਮਾਇਤੀ ਇਕੱਠੇ ਜ਼ਿਆਦਾ ਹੁੰਦੇ ਦੇਖ ਤਿੰਨ ਥਾਣਿਆਂ ਦੀ ਪੁਲਿਸ ਨੂੰ ਬੁਲਾਉਣਾ ਪਿਆ। ਸਥਿਤੀ ਤਣਾਅਪੂਰਨ ਹੁੰਦਿਆਂ ਦੇਖ ਸਕਦੇ ਹੋ ਸੀਏ ਸਟਾਫ ਦੇ ਮੌਕੇ ਮੁੱਖ ਬਲਕੌਰ ਸਿੰਘ ਤੇ ਐਸਐਚਓ ਸੁਖਜੀਤ ਸਿੰਘ ਭਿੱਖੀ ਪੁਲਿਸ ਫੋਰਸ ਹਸਪਤਾਲ ਵਿੱਚ ਪਹੁੰਚ ਗਏ ਹਨ, ਜਿੱਥੇ ਵੱਡੀ ਪੁਲਿਸ ਫੋਰਸ ਦੀ ਤਾਇਨਾਤੀ ਕਰ ਦਿੱਤੀ। ਕਤਲ ਦਾ ਕਾਰਨ ਜਾਂਚ ਕੀਤੀਆਂ ਜਾ ਰਹੀਆਂ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ ਪਰਿਵਾਰ ਦਾ ਜਿੱਥੇ ਰੋ ਰੋ ਕੇ ਬੁਰਾ ਹਾਲ ਹੈ, ਉੱਥੇ ਹੀ ਤਸਵੀਰਾਂ ਵਿੱਚ ਦੇਖ ਸਕਦੇ ਹੋ ਇੱਕ ਆਪਦੇ ਆਪ ਦੇ ਵਿੱਚ ਸਹਿਮ ਦਾ ਮਾਹੌਲ ਸ਼ਹਿਰ ਦੇ ਵਿੱਚ ਪਾਇਆ ਜਾ ਰਿਹਾ, ਕਿਉਂਕਿ ਪੂਰੀ ਦਹਿਸ਼ਤ ਦਾ ਮਾਹੌਲ ਬਣ ਚੁੱਕਿਆ ਹੈ, ਜਿਸ ਨੂੰ ਦੇਖ ਕੇ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਬੁਢਲਾਡਾ ਦੇ ਸਿਵਲ ਹਸਪਤਾਲ ਦੇ ਵਿੱਚ ਹੰਗਾਮਾ, ਜਿੱਥੇ ਪੁਲਿਸ ਵੱਲੋਂ ਛਾਉਣੀ ਦੀ ਤਰ੍ਹਾਂ ਬੁਢਲਾਡਾ ਨੂੰ ਛਾਉਣੀ ਹਸਪਤਾਲ ਨੂੰ, ਜਿੱਥੇ ਪੁਲਿਸ ਮੁਲਾਜ਼ਮ ਵੀ ਦੇਖ ਸਕਦੇ ਹੋ ਹੱਥ ਬੰਨ੍ਹ ਕੇ ਉਹਨਾਂ ਨੂੰ ਸ਼ਾਂਤ ਕਰਦੇ ਨਜ਼ਰ ਆ ਰਹੇ ਹਨ। ਆਓ ਤੁਹਾਨੂੰ ਇੱਕ ਆਪਣੇ ਆਪ ਦੇ ਵਿੱਚ ਬਹੁਤ ਬੜੀ ਘਟਨਾ ਹੈ ਕਿ ਸ਼ਰੇਆਮ ਗੋਲੀਆਂ ਚੱਲਣਾ ਆਮ ਜਿਹੀ ਗੱਲਾਂ ਹੋ ਚੁੱਕੀਆਂ ਹਨ, ਜਿਸ ਨੂੰ ਲੱਗਦਾ ਹੈ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਇੱਕ ਆਮ ਦੇ ਇੱਕ ਸਵਾਲਾਂ ਦੇ ਘੇਰੇ ਵਿੱਚ ਹੁੰਦੀ ਨਜ਼ਰ ਆ ਰਹੀ ਹੈ।
ਜਿਹੜਾ ਜਿਹੜਾ ਸੁਖਬੀਰ ਆ ਨਾ ਬੜਾ, ਉਹਨੂੰ ਚੱਕਣ ਉਹਨੇ ਗੋਲੀ ਚਲਾਈ ਆ ਮੇਰੇ ਮੁੰਡੇ ਤੇ ਉਸਨੇ। ਉਹ ਖੜਕੂ ਕਹਿੰਦਾ ਆਪਦੇ ਆਪ ਨੂੰ ਉਹ। ਹਾਂ ਹਾਂ, ਉਹਨੇ ਉਹਨੇ ਗੋਲੀ ਮਾਰੀ ਹੈ ਮੇਰੇ ਮੁੰਡੇ ਤੇ। ਹਾਂ, ਜਿਹੜਾ।
ਕੱਲਾ ਜੇ ਨਹੀਂ ਤੁਸੀਂ ਕਾਰਵਾਈ ਕਰਨੀ, ਮੈਂ ਤਾਂ ਉੱਤੇ ਪਰਚਾ ਹੋਰ ਥਾਂ ਵਗ ਜੂਗਾ। ਸਿੱਧੀ ਗੱਲ ਆ, ਲਾਂਭਾ ਦੇ ਦਿੰਦੇ ਸਾਰਾ ਗੱਲ ਤਾਂ। ਮੈਂ ਤਾਂ ਜਨਾਬ ਬਾਬੇ ਨੇ ਕੰਮ ਕਰਾਇਆ ਹੈ, ਠੀਕ ਹੈ ਨਾ? ਜਿੰਨੇ ਨੇ ਹੁਣ ਨਾਂ ਲਿਖਾਏ ਨਾ, ਇਹ ਸਾਰੇ ਪਹਿਲਾਂ ਮੇਰਾ ਮੁੰਡਾ ਉੱਥੇ ਵੱਢਿਆ ਦੀ ਉਹ ਪਰਚੇ ਪਾ- ਮੇਰਾ ਪਰਚਾ ਉੱਥੇ ਹੁਣ ਤੱਕ ਪਿਆ ਥਾਣੇ ਦੇ ਵਿੱਚ, ਕਿਸੇ ਨੇ ਸੁਣੇ ਨਹੀਂਗਾ। ਉਦੋਂ ਬਾਅਦ ਦੇ ਵਿੱਚ ਨਾ ਨਹੀਂ ਜਨਾਬ, ਨਹੀਂ ਨਹੀਂ, ਮੈਂ ਤੁਸੀਂ ਨਾ ਟੈਨਸ਼ਨ ਲਓ। ਹਾਂ, ਇਹ ਟੈਨਸ਼ਨ ਕਿਉਂ ਨਹੀਂ, ਮੈਂ ਮੁੰਡਾ ਕੋਈ ਨਾ, ਅਸੀਂ ਨਾਲ ਆ।
ਭਰਾਵਾ, ਪੰਜ ਧੀਆਂ ਵਿਚਾਰੇ ਦੀਆਂ, ਕੱਲਾ ਹੀ ਪੁੱਤ ਸੀ।
ਹਾਂ, ਇਹ ਸੁਣ।